ਮਹਾਂਪੁਰਸ਼ਾਂ ਨੇ ਕਿਹੜੇ ਮਾੜੇ ਬੋਲ ਕਹਿ ਦਿੱਤੇ ਸੀ? ਇਹੋ ਹੀ ਆਖਿਆ ਨਾ ਭਾਈ ਗੁਰਸਿੱਖੋ, ਘੱਟੋ ਘੱਟ ਬੱਚੇ ਚਾਰ ਪੰਜ ਹੋਣੇ ਚਾਹੀਦੇ ਆ। ਅੱਜ ਜੇ ਘਰ ਵਿੱਚ ਪਹਿਲੀ ਔਲਾਦ ਬੱਚਾ ਪੁੱਤਰ ਪੈਦਾ ਹੋ ਜਾਂਦਾ ਹੈ, ਸਾਡੀ ਮਾਡਰਨ ਸੋਚ ਆ ਬਸ ਜੀ ਸਾਨੂੰ ਬੱਚਾ ਹੋਰ ਨਹੀਂ ਜੇ ਚਾਹੀਦਾ। ਅੱਜ ਇੱਕ ਇੱਕ ਪੋਤਿਆ ਮਾਵਾਂ ਨੇ ਵਾਰ ਤੋੜ ਦਿੱਤੇ, ਮਗਰੋਂ ਪਾਣੀ ਨੂੰ ਤਰਸਦੀਆਂ ਮਾਵਾਂ ਤੁਰੀ ਜਾਂਦੀਆਂ ਵਾ, ਉਧਰ ਕੰਮ ਨਹੀਂ ਮਿਲਦੇ, ਡਿਪਰੈਸ਼ਨ ਵਿੱਚ ਆ ਕੇ ਤੁਹਾਡੇ ਬੱਚੇ ਫਾਹੇ ਲਈ ਜਾਂਦੇ ਨੇ, ਸੁਸਾਈਡ ਕਰੀ ਜਾਂਦੇ ਨੇ। ਜਿਨ੍ਹਾਂ ਦਾ ਇੱਕੋ ਇੱਕ ਉਹੀ ਤੁਰ ਪਿਆ। ਇਹ ਸਿਆਣਿਆਂ ਦੀਆਂ ਕਈਆਂ ਗੱਲਾਂ ਸੱਚੀਆਂ ਨੇ, ਕੱਲੀ ਹੋਵੇ ਨਾ ਵਣਾਂ ਦੇ ਵਿੱਚ ਟਾਹਲੀ ਤੇ ਕੱਲਾ ਨਾ ਹੋਵੇ ਪੁੱਤ ਕਿਸੇ ਦਾ। ਇਹ ਨਹੀਂ ਕੱਲੇ ਪੋਤੀ ਪੰਜ ਹੋਣ, ਜੇ ਧੀਆਂ ਮਹਾਰਾਜ ਦਿੰਦਾ ਤੇ ਧੀਆਂ ਨੂੰ ਲਿਆਓ। ਧੀਆਂ ਕੀ ਨਹੀਂ ਕਰਦੀਆਂ? ਅੱਜ ਮਾਈ ਭਾਗੋ ਨੂੰ ਅਸੀਂ ਯਾਦ ਕਰਦੇ ਆਂ, ਬੀਬੀ ਹਰਸ਼ਰਨ ਕੌਰ ਦੇ ਦਿਹਾੜੇ ਮਨਾਉਂਦੇ ਆ, ਯਾਦ ਕਰਦੇ ਆ ਅਸੀਂ ਭਾਈ ਜੁਗਰਾਜ ਸਿੰਘ ਤੂਫਾਨ ਦੀ ਪਤਨੀ ਨੂੰ। ਉਹ ਬੀਬੀ ਬਸੰਤ ਕੌਰ ਅੱਖਾਂ ਦੇ ਸਾਹਮਣੇ ਜਲਾਦ ਨੇ ਦੋ ਪੁੱਤ ਕੋਹ ਕੋਹ ਕੇ ਸ਼ਹੀਦ ਕੀਤੇ, ਉਹ ਫਿਰ ਵੀ ਅਰਦਾਸ ਕਰਦੀ, ਵਾਹਿਗੁਰੂ ਤੇਰੇ ਭਾਣੇ ਅੰਦਰ ਦਿਨ ਸੁੱਖਾਂ ਦਾ ਬਤੀਤ ਹੋਇਆ, ਰਾਤ ਸੁੱਖਾਂ ਦੀ ਬਤੀਤ ਕਰਾਉਣੀ। ਅਸੀਂ ਤਾਂ ਇਹਨਾਂ ਦੇ ਵਾਰਸ ਹਾਂ, ਪਰ ਅੱਜ ਵੇਖੋ ਸਾਡੇ ਹਾਲਾਤ ਕੀ ਬਣ ਚੁੱਕੇ ਆ। ਮੈਂ ਇੱਕ ਹੋਰ ਬੇਨਤੀ ਕਰਦੀ ਨਹੀਂ ਆ ਬੀਬੀਆਂ ਨੂੰ, ਬੀਬੀਓ ਬੜੀ ਲੋੜ ਆ, ਬੱਚੇ ਪੈਦਾ ਕਰਦੀਆਂ ਜੇ, ਅਸੀਂ ਤੇ ਅੱਜ ਜੰਮਦੇ ਹੀ ਨਚਾਰ ਬਣਾ ਲਏ ਨਾ। ਕਹਿੰਦੇ ਜਿਹੜੀ ਮਾਂ ਨੇ ਬੱਚੇ ਨੂੰ ਪੈਦਾ ਕਰਨਾ ਨਾ, ਮਸਕੀਨ ਜੀ ਕਹਿੰਦੇ ਆ ਜਿਹੋ ਜਿਹਾ ਮਾਂ ਬੱਚਾ ਚਾਹੁੰਦੀ ਉਹੋ ਜਿਹੇ ਗੁਣ ਵੀਹ ਸਾਲ ਪਹਿਲਾਂ ਮਾਂ ਆਪਣੇ ਅੰਦਰ ਧਾਰਨ ਕਰੇ। ਮਾਂ ਚਾਹੇ ਬੱਚਾ ਸਾਧ ਬਣਾ ਲਵੇ, ਮਾਂ ਚਾਹੇ ਤੇ ਚੋਰ ਵੀ ਬਣਾ ਲੈਂਦੀ ਆ। ਅੱਜ ਅਸੀਂ ਨਸ਼ੇ ਵਿੱਚ, ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ, ਨਸ਼ਾ ਪੈਸੇ ਕਮਾਉਣ ਦਾ ਵੀ ਬੜਿਆ ਇਹਨੂੰ ਆ, ਚਾਹੇ ਪੁੱਠੇ ਕੰਮ ਕਿਉਂ ਨਾ ਕਰਨੇ ਪੈਣ। ਸਟੇਜ ਤੋਂ ਜਦੋਂ ਮੈਂ ਇੱਕ ਸਮਾਗਮ ਤੇ ਬੇਨਤੀ ਕੀਤੀ ਸੀ ਕਿ ਭਾਈ ਅੱਜ ਦੀਆਂ ਮਾਵਾਂ ਸਾਧ ਬਣਾਉਣ ਵਾਲੀਆਂ ਘੱਟ ਨੇ ਤੇ ਚੋਰ ਬਣਾਉਂਦੀਆਂ ਨੇ, ਤੇ ਕਿਸੇ ਨੇ ਮੈਨੂੰ ਸਵਾਲ ਕੀਤਾ ਸੀ ਇਹੋ ਜਿਹੀ ਮਾਂ ਤੇ ਕੋਈ ਹੈ ਨਹੀਂ ਜਿਹੜੀ ਬੱਚੇ ਨੂੰ ਚੋਰ ਬਣਾਉਂਦੀ ਆ। ਆ ਕਦੇ ਤੁਸੀਂ ਸੋਸ਼ਲ ਮੀਡੀਆ ਘਰ ਘਰ ਚਲਾਉਂਦੇ ਜੇ? ਮਾਵਾਂ ਖੁਦ ਆਪਣੇ ਬੱਚਿਆਂ ਨੂੰ ਨਸ਼ੇ ਵੇਚਣ ਤੇ ਮਜਬੂਰ ਕਰ ਰਹੀਆਂ ਨੇ। ਅੱਜ ਇੱਥੋਂ ਤੱਕ ਚੰਗੀਆਂ ਭਲੀਆਂ ਸਾਡੀਆਂ ਬਜ਼ੁਰਗ ਬੀਬੀਆਂ ਖੁਦ ਨਸ਼ੇ ਵੇਚ ਰਹੀਆਂ ਨੇ। ਇਹ ਨਹੀਂ ਪਤਾ ਜਦੋਂ ਥੱਕ ਜਾਂਦੇ ਆ, ਭਾਈ ਫ੍ਰੀ ਤੁਹਾਡੇ ਬੱਚਿਆਂ ਨੂੰ ਸਕੂਲ ਦੀ ਪੜ੍ਹਾਈ, ਫ੍ਰੀ ਤੁਹਾਡੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ, ਇੱਥੇ ਗੱਤਕਾ ਸਿੱਖਣ ਲਈ ਭੇਜੋ। ਫਿਰ ਮਾਵਾਂ ਬੱਚਿਆਂ ਨੂੰ ਘਰੋਂ ਕੱਢਦੀਆਂ ਨਹੀਂ। ਚੰਗੀ ਚੀਜ਼ ਸਿਖਾਉਣ ਨੂੰ ਅੱਜ ਅਸੀਂ ਆਪਣੇ ਬੱਚਿਆਂ ਨੂੰ ਖੁਦ ਤਿਆਰ ਨਹੀਂ।
ਹੱਥ ਬੰਨ ਕੇ ਬੇਨਤੀ ਆ ਮਾਵਾਂ ਨੂੰ, ਭਾਈ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਚਾਹੁੰਦੀਆਂ ਜੇ ਨਾ ਸੱਚਮੁੱਚ ਜੇ ਸਾਡੀ ਕੁੱਖ ਦੇ ਵਿੱਚੋਂ ਬੱਚਾ ਪੈਦਾ ਹੋਵੇ, ਉਹ ਚੰਗਾ ਬਣੇ, ਨੇਕ ਇਨਸਾਨ ਬਣੇ। ਤੁਲਸੀਦਾਸ ਜੀ ਤੇ ਇੱਥੋਂ ਤੱਕ ਕਹਿੰਦੇ ਆ, ਜਨਨੀ ਜਨੇ ਤੋਂ ਭਗਤ ਜਨ ਕਹਿ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਮਾਂ ਜੇ ਤੂੰ ਭਗਤ ਸੂਰਮੇ ਦਾਨੀ ਇਹਨਾਂ ਚੋਂ ਇੱਕ ਨੂੰ ਪੈਦਾ ਨਹੀਂ ਕਰ ਸਕਦੀ ਤੇ ਬਾਂਝ ਰਹੇ, ਕੀ ਫਾਇਦਾ ਆਪਣਾ ਨੂਰ ਗਵਾਵਣੇ ਦੇ ਵਾਸਤੇ?
ਨੂਰ।
ਸਾਡੇ ਡੇਢ ਡੇਢ ਸਾਲ ਦੇ ਬੱਚੇ ਆ, ਤਿੰਨ ਤਿੰਨ ਸਾਲ ਦੇ ਸਾਡੇ ਬੱਚੇ ਆ, ਬੱਚੀਆਂ ਚਾਹੇ ਉਹ ਪੋਤੇ ਆ, ਅਸੀਂ ਤੇ ਜੰਮਦੇ ਸੋਸ਼ਲ ਮੀਡੀਆ ਤੇ ਨਚਾ ਦਿੱਤੇ। ਇਹ ਤੇ ਸਾਡੇ ਹਾਲਾਤ ਬਣ ਚੁੱਕੇ ਆ। ਬੜੀ ਸ਼ਰਮ ਦੀ ਗੱਲ ਜੇ ਸਾਡੇ ਵਾਸਤੇ। ਇਹ ਕੌਮ ਨਚਾਰਾਂ ਦੀ ਨਹੀਂ ਸੀ। ਆ ਤੁਸੀਂ ਪਿਛਲੇ ਜਿਹੇ ਦਿਨਾਂ ਬਹੁਤ ਵੇਖਿਆ ਹੋਣਾ, ਹਰੇਕ ਮੀਡੀਆ ਤੇ ਇੱਕ ਹੀ ਨਿਊਜ਼ ਚੱਲੀ, ਫਲਾਣੀ ਡਾਂਸਰ ਨਾਲ ਆ ਹੋ ਗਿਆ। ਉਹ ਵੀ ਬੜੇ ਭੁੜਕ ਭੁੜਕ ਕੇ ਬਿਆਨ ਦਿੰਦੀ ਸੀ, ਆਹ ਕਰਦੇ ਨੇ, ਉਹ ਕਰਦੇ ਨੇ, ਲੋਕ ਸਾਨੂੰ ਨੰਬਰ ਫੜਾਉਂਦੇ ਨੇ। ਵੇਖੋ ਮੇਰੀਆਂ ਗੱਲਾਂ ਇਹ ਬਹੁਤਿਆਂ ਨੂੰ ਤੱਤੀਆਂ ਲੱਗਣੀਆਂ, ਪਰ ਮੈਂ ਇੱਕ ਬੇਨਤੀ ਕਰਦੀ ਹੁੰਦੀ ਆ, ਜਿਹੋ ਜਿਹਾ ਕਿਸੇ ਨੂੰ ਥਾਲੀ 'ਚ ਪਰੋਸ ਕੇ ਦਵਾਂਗੇ, ਅਗਲੇ ਨੇ ਉਹੋ ਜਿਹਾ ਛਕਣਾ ਹੈ। ਜੋ ਕੁਝ ਸਟੇਜਾਂ ਤੇ ਨਾਚ ਕਰ ਕਰਕੇ ਅੱਜ ਤੁਹਾਨੂੰ ਵਿਖਾਏ ਜਾਂਦੇ ਆ, ਉਹ ਸੱਭਿਆਚਾਰ ਨਹੀਂ, ਸੱਭਿਆਚਾਰ ਦੇ ਨਾਂ ਤੇ ਲੱਚਰਤਾ ਤੁਹਾਡੇ ਅੱਗੇ ਰੱਖੀ ਜਾਂਦੀ ਆ। ਅੰਗ ਪ੍ਰਦਰਸ਼ਨੀ ਸ਼ਰੇਆਮ ਹੋ ਰਹੀ ਆ, ਉਹ ਸਾਡਾ ਸੱਭਿਆਚਾਰ ਨਹੀਂ। ਅਜੇ ਵੀ ਮੈਂ ਬੇਨਤੀ ਕਰਦੀ ਹੁੰਦੀ ਆ, ਇਹ ਮਹਾਂਪੁਰਸ਼ਾਂ ਦੀ ਕਦੇ ਸੰਗਤ ਕਰਕੇ ਵੇਖੋ। ਕਹਿੰਦੇ ਗੁਰਸਿੱਖ ਦੀ ਪਰਖ ਕਰਨੀ ਹੋਵੇ ਤੇ ਧੀ ਪੁੱਤ ਦੇ ਵਿਆਹ ਵੇਲੇ ਕਰਕੇ ਵੇਖਿਓ। ਅਖਵਾਉਣਾ ਗੁਰਸਿੱਖ ਪਾਏ ਅਸੀਂ ਸਾਰੇ ਕਕਾਰੀ ਨੇ, ਪਰ ਉਹਦਾ ਪਤਾ ਲੱਗਦਾ ਧੀ ਪੁੱਤ ਦੇ ਵਿਆਹ ਵੇਲੇ ਡਾਂਸਰਾਂ ਸਟੇਜਾਂ ਤੇ ਨੱਚਦੀਆਂ ਤੇ ਸਾਡੇ ਵਾਲੇ ਪੋਚਵੀਆਂ ਪੱਗਾਂ ਬੰਨ ਕੇ ਉੱਪਰੋਂ ਨੋਟ ਵਾਰਦੇ ਫਿਰਦੇ ਆ। ਵੇਖੋ ਜਿਹੜੀ ਗਰੀਬੀ ਆ ਨਾ, ਇਹੋ ਜਿਹਾ ਨਾਚ ਨਹੀਂ ਜੇ ਕਰਾਉਂਦੀ। ਮਜਬੂਰੀਆਂ ਇਦਾਂ ਦੇ ਨਾਚ ਨਹੀਂ ਜੇ ਕਰਾਉਂਦੀਆਂ। ਬੇਨਤੀ ਆ ਭਾਈ, ਇਹ ਸਮਾਗਮ ਕਿਉਂ ਮਨਾਏ ਜਾਂਦੇ ਆ? ਇੱਥੇ ਤੁਸੀਂ ਵੇਖ ਲਓ, ਜਿੰਨੇ ਤੁਸੀਂ ਇੱਥੇ ਸੰਗਤ ਵਿੱਚ ਬੈਠੇ ਹੋ, ਇਹ ਤੋਂ ਦੁੱਗਣੀ ਤਿੱਗਣੀ ਗਿਣਤੀ ਬਾਹਰ ਤੁਰੀ ਫਿਰਦੀ ਆ ਨਜਾਇਜ਼ ਹੀ। ਉਸ ਨੂੰ ਸੰਗਤ ਦਾ ਨਾਮ ਨਹੀਂ ਜੇ ਆਪਾਂ ਦੇ ਸਕਦੇ। ਉਹ ਨਜਾਇਜ਼ ਜਿਹੜੇ ਤੁਰੇ ਫਿਰਦੇ ਨਾ, ਉਹ ਨੇ ਇੱਥੇ ਆਉਂਦੇ ਜੇ ਲਾਹਾ ਲਾਓ, ਤਨ ਕਰਕੇ ਆਉਣਾ ਕੁਝ ਹੋਰ ਹੈ, ਜਿੱਦਣ ਮਨ ਕਰਕੇ ਆਏ ਜੇ ਨਾ, ਉਦਣ ਵੇਖ ਲਿਓ ਸੰਗਤ ਵਿੱਚ ਬੈਠਣੇ ਦਾ ਆਨੰਦ ਹੀ ਵੱਖਰਾ ਹੋਵੇਗਾ। ਇੱਥੋਂ ਕੁਝ ਨਾ ਕੁਝ ਲੈ ਕੇ ਹੀ ਜਾਓਗੇ।
ਸਭ ਕੁਝ ਮਿਲਦਾ। ਸਾਨੂੰ ਅੱਜ ਮੰਗਣਾ ਨਹੀਂ ਆਉਂਦਾ, ਅਸੀਂ ਥਾਂ ਥਾਂ ਤੇ ਭਟਕਣਾ ਲਾਈ ਆ, ਅੱਜ ਇਸ ਘਰ ਕੱਲ ਉਸ ਘਰ। ਇੱਕ ਕਵੀ ਦੀਆਂ ਲਿਖੀਆਂ ਸਤਰਾਂ ਮੈਨੂੰ ਚੇਤਾ ਆ ਜਾਂਦੀਆਂ, ਉਹ ਕਹਿੰਦਾ ਅਸੀਂ ਸਤੀਆਂ ਨੂੰ ਵੀ ਮੰਨਦੇ ਹਾਂ, ਅਸੀਂ ਸ਼ੇਖ ਫਤਿਆਂ ਨੂੰ ਵੀ ਮੰਨਦੇ ਹਾਂ। ਗੱਲ ਤੇ ਉੱਥੇ ਹੀ ਹੈ ਨਾ, ਅਸੀਂ ਤੇ ਗੁਰੂ ਪ੍ਰਤੀ ਵਫਾਦਾਰ ਨਹੀਂ। ਦੁੱਧ ਇੱਥੋਂ ਮੰਗਣਾ, ਖੀਰ ਤਿਆਰ ਕਰਕੇ ਅਸੀਂ ਸ਼ੇਖ ਫਤਿਹ ਨੂੰ ਖਵਾਉਣੀ ਆ। ਅਸੀਂ ਸਤੀਆਂ ਨੂੰ ਵੀ ਮੰਨਦੇ ਆ, ਅਸੀਂ ਸ਼ੇਖ ਫਤਿਆਂ ਨੂੰ ਵੀ ਮੰਨਦੇ ਆ, ਅਸੀਂ ਟੇਕੀਏ ਮੱਥਾ ਮੜੀਆਂ ਨੂੰ ਤੇ ਸ਼ਰਾਧਾਂ ਨੂੰ ਵੀ ਮੰਨਦੇ ਜਿਉਂਦੇ ਜੀ ਮਾਂ-ਬਾਪ ਨੂੰ ਭਾਵੇਂ ਪਾਣੀ ਨਾ ਪੁੱਛੀਏ, ਜਿਉਂਦੇ ਜੀ ਸੱਸ ਸਹੁਰੇ ਨੂੰ ਭਾਵੇਂ ਚਾਹ ਦਾ ਘੁੱਟ ਨਾ ਪੁੱਛੀਏ, ਸੰਸਾਰ ਤੋਂ ਚਲੇ ਜਾਂਦੇ ਆ, ਅਸੀਂ ਸ਼ਰਾਧ ਖਵਾਉਂਦੇ ਫਿਰਦੇ ਆ।
ਮੰਨਦੇ ਹਾਂ।
ਕੋਈ ਸਵੇਰੇ ਸਵੇਰੇ ਗੁਰਦੁਆਰੇ ਦੇ ਗ੍ਰੰਥੀ ਨੂੰ ਆਵਾਜ਼ਾਂ ਮਾਰਦਾ, ਕੋਈ ਪੰਡਤ ਲਿਆਉਂਦਾ ਫਿਰਦਾ, ਆਓ ਜੀ ਸ਼ਰਾਧ ਖਾਓ। ਜਿਉਂਦੇ ਜੀ ਪਾਣੀ ਦਾ ਘੁੱਟ ਨਹੀਂ, ਮਰ ਗਿਆਂ ਦੇ ਪਿੱਛੋਂ ਅੱਠ ਅੱਠ ਤਰ੍ਹਾਂ ਦੇ ਪਕਵਾਨ, ਫਿਰ ਖੀਰ ਕੜਾਹ, ਨਾਲ ਛੋਲੇ ਪੂੜੀਆਂ, ਫਿਰ ਮਟਰ ਪਨੀਰ। ਜਿਉਂਦੇ ਜੀ ਸੁੱਕੀ ਤਰੀ ਵਿੱਚ ਨਾ ਮਟਰ ਦਾ ਦਾਣਾ ਨਾ ਆਲੂ। ਇਹ ਤੇ ਘਰ ਘਰ ਦੀ ਕਹਾਣੀ ਬਣ ਚੁੱਕੀ ਆ। ਅਸੀਂ ਕਹਿੰਦੇ ਆ ਜੀ ਸ਼ੌਕ ਦਾ ਕੋਈ ਮੁੱਲ ਨਹੀਂ। ਅਕਸਰ ਤੁਸੀਂ ਸੁਣਦੇ ਹੋ ਨਾ, ਅੱਜ ਇੱਥੇ ਵੀ ਬੜੇ ਨੌਜਵਾਨ ਆਏ ਆ, ਕੁਝ ਤੇ ਪਰਿਵਾਰਾਂ ਨਾਲ ਆਏ ਨੇ, ਇਸ ਪਿੰਡ ਦੀ ਸੰਗਤ ਲੈ ਕੇ ਆਏ ਆ। ਉਹ ਤੇ ਟਰੈਕਟਰ ਵੀ ਸ਼ਿੰਗਾਰੇ ਹੋਏ ਸੋਹਣੇ ਲੱਗਦੇ ਆ ਬਈ, ਚਲੋ ਸ਼ੌਕ ਹੁੰਦੇ ਆ ਬਈ, ਟਰੈਕਟਰ ਸ਼ਿੰਗਾਰਨ ਦਾ ਸ਼ੌਕ ਆ। ਕਈ ਨਜਾਇਜ਼ ਤੁਰੇ ਫਿਰਦੇ ਟਰੈਕਟਰ ਲੈ ਲੈ ਕੇ, ਸੰਗਤ ਦਾ ਰਾਹ ਡੱਕਦੇ ਫਿਰਦੇ ਨੇ। ਉੱਚੀ ਉੱਚੀ ਛੱਡ ਕੇ ਅਸੀਂ ਬੂਫਰਾਂ ਦੇ ਵਿੱਚ ਗਾਣੇ ਲਾਏ ਆ। ਜਿੱਥੇ ਗੁਰਮਤਿ ਸਮਾਗਮ ਚੱਲ ਰਿਹਾ, ਇੱਥੇ ਆ ਕੇ ਅਸੀਂ ਇਤਿਹਾਸ ਸੁਣੀਏ। ਦੋ ਤਰ੍ਹਾਂ ਦੇ ਹੋ ਗਏ ਨਾ, ਸ਼ੌਕ ਦਾ ਕਹਿੰਦੇ ਕੋਈ ਮੁੱਲ ਨਹੀਂ। ਵੇਖੋ ਕਲਯੁਗ ਦੀ ਕੈਸੀ ਹਨੇਰੀ ਚੱਲ ਰਹੀ ਆ। ਅਸੀਂ ਘਰਾਂ ਦੇ ਵਿੱਚ ਪੰਜ ਪੰਜ ਅੱਠ ਅੱਠ ਲੱਖ ਦੇ ਲਿਆ ਕੇ ਕੁੱਤੇ ਰੱਖੇ ਆ। ਕੀ ਰੱਖਿਆ ਜੀ? ਕੁੱਤੇ। ਅੱਠ ਅੱਠ ਲੱਖ ਦੇ ਕੁੱਤੇ ਲਿਆ ਕੇ ਪਾਲਣ ਦੀ ਸਾਡੇ ਕੋਲ ਹੈਸੀਅਤ ਹੈ, ਪਰ ਜਿਹੜੇ ਮਾਂ-ਬਾਪ ਨੇ ਸਾਨੂੰ ਇੰਨੇ ਜੋਗਿਆਂ ਕੀਤਾ, ਜਿਹੜੇ ਮਾਂ-ਬਾਪ ਦੀ ਖਾਤਰ ਚੰਗਾ ਪਾਉਣ ਜੋਗੇ ਹੋਏ ਜੇ, ਚੰਗਾ ਕਮਾਉਣ ਜੋਗੇ ਹੋਏ ਜੇ, ਜਿਹਨਾਂ ਮਾਂ-ਬਾਪ ਦੀ ਖਾਤਰ ਅਸੀਂ ਸ਼ੌਂਕ ਪੂਰੇ ਕਰਨ ਜੋਗੇ ਹੋਏ ਆ, ਅੱਜ ਦੀ ਕੌੜੀ ਸੱਚਾਈ ਇਹ ਆ, ਉਹ ਮਾਂ-ਬਾਪ ਅਸੀਂ ਚੁੱਕ ਕੇ ਬਿਰਧ ਆਸ਼ਰਮਾਂ ਵਿੱਚ ਛੱਡ ਦਿੱਤੇ ਵੀ ਇਹ ਨਹੀਂ ਸਾਡੇ ਕੋਲੋਂ ਸਾਂਭੇ ਜਾਂਦੇ। ਕੁੱਤੇ ਅਸੀਂ ਪਾਲ ਸਕਦੇ ਆ, ਮਾਂ-ਬਾਪ ਨੂੰ ਰੋਟੀ ਨਹੀਂ ਦਿੱਤੀ ਜਾਂਦੀ। ਲੱਖ ਲੱਖ ਡੂਢ ਡੂਢ ਲੱਖ ਰੁਪਈਆ ਅਸੀਂ ਇਹ ਕੁੱਤਿਆਂ ਦੇ ਉੱਪਰ ਲਾ ਸਕਦੇ ਹਾਂ। ਵੇਖੋ, ਮੈਂ ਜਾਨਵਰਾਂ ਦੇ ਖਿਲਾਫ ਨਹੀਂ, ਪਰ ਅਸੀਂ ਮਾਂ-ਬਾਪ ਉੱਥੇ ਪਾ ਦਿੱਤੇ ਜਿੱਥੇ ਡੰਗਰ ਬੱਝੇ ਆ ਸਾਡੇ। ਕੁੱਤੇ ਲਿਆ ਲਿਆ ਕੇ ਅਸੀਂ ਏਸੀਆਂ ਦੇ ਵਿੱਚ ਬੰਨ੍ਹ ਦਿੱਤੇ।
ਇਹ ਹਾਲਾਤ ਹੋ ਚੁੱਕੇ ਨੇ, ਅਸੀਂ ਤੇ ਵਫਾਦਾਰ ਹੀ ਨਹੀਂ। ਲਿਖਦਾ ਨਾ ਕਵੀ, ਕਹਿੰਦਾ ਅਸੀਂ ਸਤੀਆਂ ਨੂੰ ਮੰਨਦੇ ਆ, ਸ਼ੇਖ ਫਤਿਆਂ ਨੂੰ ਮੰਨਦੇ ਆ, ਟੇਕੀਏ ਮੱਥਾ ਮੜੀਆਂ ਨੂੰ, ਸ਼ਰਾਧਾਂ ਨੂੰ ਮੰਨਦੇ ਆ। ਘਰ ਦੀ ਸੁੱਖ ਸ਼ਾਂਤੀ ਲਈ ਤੜਕੇ ਹੀ ਹਵਨ
ਕਰਾਇਆ ਏ।
ਨਾਨਕ ਜੀ ਤੇਰੇ ਸਿੱਖਾਂ ਨੇ ਅੱਜ ਸਿੱਖੀ ਨਾਲ ਦਗਾ
ਕਮਾਇਆ ਏ।
ਜਿਸ ਗੁਰੂ ਨੇ ਇਹ ਆਖਿਆ, ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ, ਸਾਰਾ ਕੁਝ ਵਾਰ ਕੇ ਸਾਨੂੰ ਗਲ ਨਾਲ ਲਾਇਆ। ਮਹਾਰਾਜ ਨੇ ਆਖਿਆ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਮਾਵਾਂ ਭੈਣਾਂ ਨੂੰ ਬੇਨਤੀ ਕਰਾਂ, ਗੁਰੂ ਨੇ ਆਖਿਆ ਗੁਰੂ ਮਾਨਿਓ ਗ੍ਰੰਥ, ਅਸੀਂ ਕੋਈ ਛੱਡਿਆ ਡੇਰਾ?
ਪੰਥ। ਗ੍ਰੰਥ।
ਅਸੀਂ ਕੋਈ ਛੱਡੀ ਜਗ੍ਹਾ? ਚਾਰ ਇੱਟਾਂ ਪਈਆਂ ਹੋਣ, ਉਹ ਤੇ ਤੁਸੀਂ ਨਜਾਇਜ਼ ਹੀ ਰੱਖ ਦਿਓ ਕਿਤੇ ਰੋਡ ਤੇ ਨਾ, ਚਾਰ ਇੱਟਾਂ ਰੱਖ ਕੇ ਵਿੱਚ ਦੀਵਾ ਲਾ ਦਿਓ, ਸਾਡੇ ਲੋਕਾਂ ਉੱਥੇ ਹੀ ਲੰਮੇ ਪੈਣਾ ਸ਼ੁਰੂ ਹੋ ਜਾਣਾ, ਉੱਥੇ ਨੱਕ ਰਗੜਨਗੇ, ਉੱਥੇ ਗੋਡੇ ਰਗੜਨਗੇ। ਮੈਂ ਜ਼ਿਕਰ ਕਰਦੀ ਹੁੰਦੀ ਆ, ਦੋ ਕੁ ਸਾਲ ਪਹਿਲਾਂ ਦੀ ਘਟਨਾ ਵਾ, ਸਮਾਗਮ ਚੱਲ ਰਿਹਾ ਸੀ ਸਾਡਾ। ਕੁਦਰਤੀ ਇੱਕ ਦਿਨ ਪਹਿਲਾਂ ਬੀਬੀਆਂ ਗੂਗਾ ਮਨਾ ਕੇ ਆਈਆਂ ਸੀ। ਸੱਪਾਂ ਦੀ ਪੂਜਾ ਕਰਦੇ ਆ ਲੋਕ, ਗੂਗਾ ਮਨਾ ਕੇ ਆਈਆਂ। ਸਟੇਜ ਤੇ ਸਾਡਾ ਸਮਾਗਮ ਸੀ, ਵਾਰ ਚੱਲ ਰਹੀ ਸੀ, ਵੇਂਦਿਆਂ ਵੇਂਦਿਆਂ ਬੀਬੀਆਂ ਵਾਲੇ ਪਾਸਿਓਂ ਸਾਰਾ ਪੰਡਾਲ ਖਾਲੀ ਹੋ ਗਿਆ। ਖਾਲੀ ਹੋਣ ਦਾ ਕਾਰਨ ਪਤਾ ਲੱਗਿਆ ਵੀ ਭਾਈ ਸੰਗਤ ਦੇ ਵਿੱਚ ਸੱਪ ਆ ਗਿਆ ਸੀ, ਕਿਉਂਕਿ ਖੁੱਲੀ ਜਗ੍ਹਾ ਤੇ ਪੰਡਾਲ ਲੱਗਿਆ ਸੀ। ਤੇ ਮੈਂ ਉਦੋਂ ਵੀ ਬੀਬੀਆਂ ਨੂੰ ਬੇਨਤੀ ਕੀਤੀ ਸੀ ਵੀ ਜਿਹਨੂੰ ਕੱਲ ਜਾ ਜਾ ਕੇ ਸੇਵੀਆਂ ਖਵਾਈਆਂ ਸੀ, ਅੱਜ ਜੇ ਪ੍ਰਤੱਖ ਦਰਸ਼ਨ ਦੇਣ ਵਾਸਤੇ ਆ ਗਿਆ ਸੀ, ਫਿਰ ਕੀਤੇ ਕਿਉਂ ਨਹੀਂ? ਅੱਸੀ ਸਾਲ ਦੀ ਬੀਬੀ ਦੇ ਹੱਥ ਵਿੱਚ ਤੁਸੀਂ ਕਿਤੇ ਵੇਖਿਓ, ਹੱਥ ਵਿੱਚ ਖੁੰਡੀ ਤੁਰਿਆ ਜਾਂਦਾ ਨਹੀਂ। ਤੇ ਜਿੱਦਣ ਬਾਬਾ ਜੀ ਨੇ ਖੁੱਡ ਚੋਂ ਬਾਹਰ ਨਿਕਲ ਕੇ ਦਰਸ਼ਨ ਦਿੱਤੇ, ਭੱਜਦਿਆਂ ਨੂੰ ਵਾਹਣ ਵੀ ਨਹੀਂ ਮਿਲਣੇ। ਛੱਡ ਦਿਓ, ਇਹਨਾਂ ਵਿੱਚ ਕੁਝ ਨਹੀਂ ਜੀ ਰੱਖਿਆ, ਸਭ ਕੁਝ ਮਿਲਦਾ। ਸਤਿਗੁਰਾਂ ਦੇ ਕੋਲ ਪੁੱਛ ਕੇ ਤਾਂ ਵੇਖੋ। ਖੇਡ ਤੇ ਪਿਆਰ ਦੀ ਆ ਨਾ। ਮਰਜ ਕਹਿੰਦੇ ਸਾਚ ਕਹੋ ਸੁਣ ਲਿਓ ਸਭੈ, ਜਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਤੇ ਪਿਆਰ ਤੇ ਫਿਰ ਇੱਕ ਨਾਲ ਹੀ ਕੀਤਾ ਜਾਂਦਾ ਹੈ, ਜੇ ਵਫਾਦਾਰੀ ਨਾਲ ਕਰਨਾ ਹੈ। ਇਹ ਥਾਂ ਥਾਂ ਤੇ ਭਟਕਾਂਗੇ, ਨਾ ਇਧਰ ਜੋਗੇ ਨਾ ਉਧਰ ਜੋਗੇ। ਇੱਕ ਬੇੜੀ ਦੇ ਵਿੱਚ ਜੇ ਪੈਰ ਧਰੀਏ ਤੇ ਪਾਰ ਵੀ ਲੱਗ ਸਕਦੇ ਆ, ਦੋ ਬੇੜੀਆਂ ਵਿੱਚ ਧਰੀਏ ਬਈ ਦੋਵਾਂ 'ਚ ਰੱਖ ਲਈਏ, ਫਿਰ ਬੇੜਾ ਪਾਰ ਨਹੀਂ ਜੇ ਲੱਗਦਾ। ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਜੇ ਠਹਿਰ ਸਕਦੀਆਂ।